ਗੁਰੂ ਪਿਆਰੀ ਸਾਧ ਸੰਗਤ ਜੀਓ, ਅਸਲੀ ਜਨੇਊ ਕਿਹੜਾ ਹੈ? ਇਹ ਗੁਰੂ ਨਾਨਕ ਸਾਹਿਬ ਜੀ ਨੇ ਆਸਾ ਦੀ ਵਾਰ ਵਿੱਚ ਇੱਕ ਸ਼ਬਦ ਰਾਹੀਂ ਪੰਡਤ ਹਰਦਿਆਲ ਨੂੰ ਸਮਝਾਇਆ, ਕਿਹਾ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਕੱਤ। ਤੇਰੇ ਕੋਲ ਇਹੋ ਜਿਹਾ ਜਨੇਊ ਹੈ ਜਿਹੜੀ ਜੀਵ ਆਤਮਾ ਨੂੰ ਕੰਮ ਕਰੇ, ਜੀਵ ਆਤਮਾ ਵਾਸਤੇ ਕਲਿਆਣ ਵਾਸਤੇ ਹੋਵੇ, ਜਿਹਦੇ ਵਿੱਚ ਗੁਣ ਹੋਣ, ਦਇਆ ਹੋਵੇ, ਸੰਤੋਖ ਹੋਵੇ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹੋਗੇ, ਤੁਹਾਨੂੰ ਕਈ ਸ਼ਬਦ ਇਹੋ ਜਿਹੇ ਮਿਲਣਗੇ। ਔਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਹੈ, ਧੌਲ ਧਰਮ ਦਇਆ ਕਾ ਪੂਤ। ਧਰਮ ਦਇਆ ਤੋਂ ਹੀ ਪੈਦਾ ਹੁੰਦਾ ਹੈ। ਜਿਹਦੇ ਵਿੱਚ ਦਇਆ ਨਹੀਂ ਪੈਦੀ ਪੈਦਾ ਹੋਈ, ਉੱਥੇ ਧਰਮ ਪੈਦਾ ਨਹੀਂ ਹੁੰਦਾ। ਸੋ ਬੜਾ ਉੱਚਾ ਗੁਣ ਹੈ ਦਇਆ, ਕਰੁਣਾ। ਜਿਹਦੇ ਵਿੱਚ ਗੁਣ ਹੁੰਦਾ ਹੈ, ਉਹਦੇ 'ਤੇ ਮਾਲਕ ਦੀ ਬੜੀ ਬਖਸ਼ਿਸ਼ ਹੁੰਦੀ ਹੈ। ਸੋ ਮੈਂ ਗੱਲ ਕਰ ਰਿਹਾ ਸਾਂ ਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਸਲੀ ਜਨੇਊ ਪਾਉਣ ਵਾਸਤੇ ਪੰਡਤ ਹਰਦਿਆਲ ਨੂੰ ਕਿਹਾ। ਸੋ ਸਾਨੂੰ ਵੀ ਜੀਵਾਂ 'ਤੇ ਦਇਆ ਕਰਨੀ ਚਾਹੀਦੀ ਹੈ, ਮਨੁੱਖ ਨੂੰ ਮਨੁੱਖ ਨਾਲ ਪਿਆਰ ਕਰਨਾ ਚਾਹੀਦਾ ਹੈ, ਸਭ ਨੂੰ ਬਰਾਬਰ ਸਮਝਣਾ ਚਾਹੀਦਾ ਹੈ। ਸੋ ਜੇ ਇਹ ਆਡੀਓ ਤੁਹਾਨੂੰ ਚੰਗੀ ਲੱਗੀ, ਮੇਰੇ ਚੈਨਲ ਨਾਲ ਜੁੜੇ ਰਹੋ। ਹੋਰ ਨਵੀਆਂ ਵੀਡੀਓ ਆਡੀਓ ਮੈਂ ਆਪ ਜੀ ਤੱਕ ਭੇਜਣ ਦਾ ਉਪਰਾਲਾ ਕਰ ਰਿਹਾ ਹਾਂ। ਸੰਖੇਪ ਜਾਣਕਾਰੀ ਜੋ ਆਪ ਸਭ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਮੇਰਾ ਇੱਕ ਛੋਟਾ ਜਿਹਾ ਉੱਦਮ ਹੈ, ਮੇਰਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।